ਥਕਾਵਟ ਨੂੰ ਦੂਰ ਕਰਨ ਲਈ ਭੁੰਨੇ ਹੋਏ ਚਨੇ ਰੋਜ਼ ਖਾਓ। ਪੇਟ ਦੀ ਗੈਸ ਸਹੀ ਕਰਨ ਲਈ ਅਜਵਾਇਣ ਅਤੇ ਇੱਕ ਚੁਟਕੀ ਹਿੰਗ ਲਓ। ਨੀਂਦ ਲਈ ਕੋਸਾ ਦੁੱਧ ਅਤੇ ਸ਼ਹਿਦ ਰੋਜ਼ ਪੀਓ। ਫਟੀ ਹੋਈ ਚਮੜੀ ਲਈ ਨਾਰੀਅਲ ਦੇ ਤੇਲ ਵਿੱਚ ਕਪੂਰ ਮਿਲਾ ਕੇ ਲਗਾਓ। ਯਾਦਦਾਸ਼ਤ ਲਈ ਭੁੱਜੇ ਹੋਏ ਅਖਰੋਟ ਅਤੇ ਬਦਾਮ ਖਾਓ। ਜ਼ੁਕਾਮ ਅਤੇ ਖੰਘ ਲਈ ਤੁਲਸੀ ਦੀ ਚਾਹ ਪੀਓ। ਬਲੱਡ ਪ੍ਰੈਸ਼ਰ ਸਹੀ ਰੱਖਣ ਲਈ ਕਰੇਲੇ ਦਾ ਰਸ ਇੱਕ ਰੋਜ਼ ਪੀਓ। ਤੇਜ਼ ਧੜਕਣ ਲਈ ਲੱਕੜ ਦੇ ਸੇਬ ਦਾ ਰਸ ਅਤੇ ਇਲਾਇਚੀ ਚਬਾਓ। ਥਾਇਰਾਇਡ ਲਈ ਭੁੰਨੇ ਹੋਏ ਚਨੇ ਰੋਜ਼ ਖਾਓ। ਫੁਲਾਵਟ ਸਹੀ ਕਰਨ ਦੇ ਲਈ ਤਰਬੂਜ ਖਾਓ। ਕਬਜ਼ ਨੂੰ ਸੈੱਟ ਕਰਨ ਦੇ ਲਈ ਕੋਸੇ ਪਾਣੀ ਦੇ ਵਿੱਚ ਨਿੰਬੂ ਮਿਲਾ ਕੇ ਪੀਓ। ਜੋੜਾਂ ਦਾ ਦਰਦ ਸਹੀ ਰੱਖਣ ਲਈ ਹਲਦੀ ਵਾਲਾ ਦੁੱਧ ਪੀਓ। ਬਲੱਡ ਅਤੇ ਸ਼ੂਗਰ ਲਈ ਮੇਥੀ ਦੇ ਬੀਜਾਂ ਨੂੰ ਭਿਉਂ ਕੇ ਪੀਓ। ਦਿਲ ਲਈ ਅਨਾਰ ਅਤੇ ਅੰਗੂਰ ਖਾਓ। ਪੇਟ ਦਰਦ ਸਹੀ ਕਰਨ ਲਈ ਅਦਰਕ ਦਾ ਕਾੜ੍ਹਾ ਪੀਓ। ਪੱਠਿਆਂ ਨੂੰ ਮਜ਼ਬੂਤ ਕਰਨ ਲਈ ਕੇਲਾ ਅਤੇ ਮਿਲਕ ਸ਼ੇਕ ਪੀਓ। ਇਮਿਊਨਿਟੀ ਸਹੀ ਰੱਖਣ ਲਈ ਤੁਲਸੀ, ਅਦਰਕ ਅਤੇ ਕਾਲੀ ਮਿਰਚ ਪੀਓ। ਪੋਸ਼ਣ ਸਹੀ ਰੱਖਣ ਦੇ ਲਈ ਰੋਜ਼ ਵੱਧ ਤੋਂ ਵੱਧ ਸਲਾਦ ਖਾਓ। ਜੋੜਾਂ ਵਿੱਚ ਦਰਦ ਸਹੀ ਰੱਖਣ ਦੇ ਲਈ ਚਿੱਟੇ ਤਿਲ ਰੋਜ਼ ਖਾਓ। ਵਾਲਾਂ ਦੀ ਮਜ਼ਬੂਤੀ ਦੇ ਲਈ ਦੇਸੀ ਘਿਓ ਖਾਓ ਜਿੰਨਾ ਹੋ ਸਕੇ। ਮੂੰਹ ਦੇ ਛਾਲੇ ਸਹੀ ਰੱਖਣ ਲਈ ਹਲਦੀ ਵਾਲੇ ਪਾਣੀ ਦੀ ਕੁਰਲੀ ਕਰੋ ਰੋਜ਼। ਵਾਲਾਂ ਦੀ ਸਮੱਸਿਆ ਦੇ ਲਈ ਉਹਨਾਂ 'ਤੇ ਅਰੰਡੀ ਦਾ ਤੇਲ ਲਗਾਓ। ਸਿਰ ਦਰਦ ਨੂੰ ਦੂਰ ਕਰਨ ਦੇ ਲਈ ਕੇਲਾ ਖਾਓ ਅਤੇ ਕਬਜ਼ ਦੂਰ ਕਰਨ ਦੇ ਲਈ ਸੇਬ ਖਾਓ। ਇਸ ਨਾਲ ਤੁਹਾਨੂੰ ਸਹੀ ਕਰਨ 'ਚ ਮਦਦ ਮਿਲੇਗੀ। ਦੰਦਾਂ ਦੇ ਦਰਦ ਲਈ ਲੌਂਗ ਖਾਓ। ਥਕਾਵਟ ਨੂੰ ਦੂਰ ਕਰਨ ਦੇ ਲਈ ਸੰਤਰਿਆਂ ਦਾ ਸੇਵਨ ਕਰੋ। ਜੋੜਾਂ ਦਾ ਦਰਦ ਸਹੀ ਕਰਨ ਦੇ ਲਈ ਲਸਣ ਦੇ ਤੇਲ ਦੀ ਮਾਲਿਸ਼ ਕਰੋ। ਪਸੀਨੇ ਦੀ ਬਦਬੂ ਨੂੰ ਦੂਰ ਕਰਨ ਦੇ ਲਈ ਲੂਣ ਵਾਲੇ ਪਾਣੀ ਦੇ ਨਾਲ ਇਸ਼ਨਾਨ ਕਰੋ। ਪੀਲੀਆ ਸਹੀ ਕਰਨ ਦੇ ਲਈ ਮੂਲੀ ਦਾ ਰਸ ਪੀਓ। ਕੰਨਾਂ ਦੇ ਦਰਦ ਨੂੰ ਸਹੀ ਕਰਨ ਦੇ ਲਈ ਤੁਲਸੀ ਦੇ ਰਸ ਦਾ ਸੇਵਨ ਕਰੋ। ਚਮੜੀ ਦੇ ਰੋਗਾਂ ਨੂੰ ਦੂਰ ਕਰਨ ਦੇ ਲਈ ਨਿੰਮ ਦੇ ਪੱਤਿਆਂ ਦਾ ਰਸ ਪੀਓ। ਬੱਚਿਆਂ ਦੀ ਖਾਂਸੀ ਨੂੰ ਦੂਰ ਕਰਨ ਦੇ ਲਈ ਮਿਸ਼ਰੀ ਨੂੰ ਖਾਓ। ਟਮਾਟਰ ਕੈਂਸਰ ਅਤੇ ਝੁਰੜੀਆਂ ਨੂੰ ਮਿੰਟਾਂ ਵਿੱਚ ਖਤਮ ਕਰ ਦਿੰਦਾ ਹੈ। ਕਮਰ ਦਰਦ ਦੂਰ ਕਰਨ ਦੇ ਲਈ ਅੰਡਾ ਅਤੇ ਵੱਧ ਤੋਂ ਵੱਧ ਦਹੀਂ ਖਾਓ। ਫਟੇ ਹੋਏ ਬੁੱਲ੍ਹਾਂ ਦਾ ਇਲਾਜ ਹੈ ਕਿਸ਼ਮਿਸ਼ ਨੂੰ ਭਿਉਂ ਕੇ ਖਾਣਾ। ਖੂਨ ਦੀ ਕਮੀ ਨੂੰ ਸਹੀ ਕਰਨ ਦੇ ਲਈ ਵੱਧ ਤੋਂ ਵੱਧ ਹਰੀ ਪਾਲਕ ਖਾਓ। ਪੇਟ ਖਰਾਬ ਹੈ ਤਾਂ ਇਸ ਦੇ ਇਲਾਜ ਦੇ ਲਈ ਪਪੀਤਾ ਖਾਓ। ਲੋ ਸ਼ੂਗਰ ਨੂੰ ਸਹੀ ਕਰਨ ਦੇ ਲਈ ਗੁੜ ਦਾ ਸੇਵਨ ਕਰੋ। ਚਮਕਦਾਰ ਚਿਹਰਾ ਬਣਾਉਣ ਦੇ ਲਈ ਚੁਕੰਦਰ ਦਾ ਸੇਵਨ ਕਰੋ।
ਪਾਚਨ ਕਿਰਿਆ ਨੂੰ ਸਹੀ ਰੱਖਣ ਦੇ ਲਈ ਸੌਂਫ ਖਾਓ ਅਤੇ ਤੇਜ਼ ਨਜ਼ਰ ਦੇ ਲਈ ਮੱਖਣ ਅਤੇ ਗੁੜ ਦਾ ਸੇਵਨ ਕਰੋ। ਪੇਟ ਭਾਰੀ ਲੱਗਣ 'ਤੇ ਵੱਧ ਤੋਂ ਵੱਧ ਲੱਸੀ ਪੀਓ। ਐਸੀਡਿਟੀ ਨੂੰ ਦੂਰ ਕਰਨ ਦੇ ਲਈ ਜੀਰਾ ਅਤੇ ਸੁੱਕੇ ਧਨੀਏ ਦਾ ਸੇਵਨ ਕਰੋ। ਵਜ਼ਨ ਘਟਾਉਣ ਲਈ ਸ਼ਹਿਦ ਅਤੇ ਦਾਲਚੀਨੀ ਖਾਓ। ਜੇ ਤੁਹਾਨੂੰ ਮੇਰੇ ਇਸ ਚੈਨਲ ਦੀਆਂ ਵੀਡੀਓਜ਼ ਵਧੀਆ ਲੱਗੀਆਂ ਤਾਂ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਅਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਕਮੈਂਟ ਵਿੱਚ ਹਾਈ।